ਭਗਵੰਤ ਮਾਨ ਸਾਹਿਬ ਨੇ ਜਲੰਧਰ ਵਿਖੇ ਵਿਕਾਸ ਕ੍ਰਾਂਤੀ ਦੀ ਸ਼ੁਰੂਆਤ ਕੀਤੀ। ਆਓ ਤੁਹਾਨੂੰ ਦੱਸਦੇ ਹਾਂ ਭਗਵੰਤ ਮਾਨ ਸਾਹਿਬ ਨੇ ਕੀ ਕਿਹਾ। ਅੱਜ ਨਕੋਦਰ ਵਿਖੇ ਜਲੰਧਰ ਹਲਕੇ ਲਈ ਵਿਕਾਸ ਕ੍ਰਾਂਤੀ ਦੀ ਸ਼ੁਰੂਆਤ ਕੀਤੀ। 283 ਕਰੋੜ ਰੁਪਏ ਨਾਲ ਜਲੰਧਰ ਦੀ ਨੁਹਾਰ ਬਦਲੀ ਜਾਵੇਗੀ। ਨਾਲ ਹੀ ਆਧੁਨਿਕ ਜੱਚਾ ਬੱਚਾ ਹਸਪਤਾਲ ਦਾ ਉਦਘਾਟਨ ਕੀਤਾ। ਮਾਂ ਤੇ ਬੱਚੇ ਰੂਪ ਹੁੰਦੇ ਨੇ ਰੱਬ ਦਾ, ਇਹਨਾਂ ਦੀ ਸਾਂਭ ਸੰਭਾਲ ਕਰਨਾ ਸਾਡੀ ਜ਼ਿੰਮੇਵਾਰੀ ਬਣਦੀ ਹੈ। ਆਉਣ ਵਾਲੇ ਦਿਨਾਂ 'ਚ ਹੋਰ ਨਵੇਂ ਪ੍ਰੋਜੈਕਟਾਂ ਦੇ ਉਦਘਾਟਨ ਕਰਾਂਗੇ। ਵੱਡੀ ਗਿਣਤੀ 'ਚ ਪਹੁੰਚਣ ਲਈ ਤੁਹਾਡੇ ਸਾਰਿਆਂ ਦਾ ਧੰਨਵਾਦ। ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਨੇ ਜਲੰਧਰ ਨੂੰ ਇੱਕ ਵੱਡੀ ਸੌਗਾਤ ਦਿੱਤੀ ਹੈਗੀ ਹੈ ਜੀ। ਵਿਕਾਸ ਕ੍ਰਾਂਤੀ ਦੀ ਸ਼ੁਰੂਆਤ ਕੀਤੀ ਹੈਗੀ ਹੈ ਜਲੰਧਰ ਦੇ ਵਿੱਚ, ਜਿਸ ਦੇ ਲਈ ਭਗਵੰਤ ਮਾਨ ਸਾਹਿਬ ਨੇ 283 ਕਰੋੜ ਰੁਪਏ ਦੀ ਰਾਸ਼ੀ ਦਿੱਤੀ ਹੈਗੀ ਹੈ ਜਲੰਧਰ ਦੇ ਵਿੱਚ। ਭਗਵੰਤ ਮਾਨ ਸਾਹਿਬ ਨੇ ਕਿਹਾ ਕਿ ਅਸੀਂ ਇੱਥੇ ਜੋ ਹੈ ਨਵੀਂ ਟੈਕਨੀਕ ਦੇ ਨਾਲ ਆਧੁਨਿਕ ਜੱਚਾ ਬੱਚਾ ਹਸਪੀਟਲ ਬਣਾਵਾਂਗੇ। ਤੇ ਤੁਹਾਨੂੰ ਦੱਸ ਦਈਏ, ਭਗਵੰਤ ਮਾਨ ਸਾਹਿਬ ਨੇ ਇਸ ਦਾ ਉਦਘਾਟਨ ਕੀਤਾ ਜੱਚਾ ਬੱਚਾ ਹਸਪੀਟਲ ਦਾ। ਭਗਵੰਤ ਮਾਨ ਸਾਹਿਬ ਨੇ ਜਲੰਧਰ ਨੂੰ ਵੱਡੀ ਸੌਗਾਤ ਦਿੱਤੀ 283 ਕਰੋੜ ਰੁਪਏ ਦੀ। ਭਗਵੰਤ ਮਾਨ ਸਾਹਿਬ ਨੇ ਵੱਡੀ ਸੌਗਾਤ ਦਿੱਤੀ ਨਕੋਦਰ ਦੇ ਵਿੱਚ, ਜਲੰਧਰ ਨੂੰ ਦਿੱਤਾ 283 ਕਰੋੜ ਰੁਪਏ ਦਾ ਫੰਡ। ਵੱਡੀ ਖਬਰ ਤੁਹਾਨੂੰ ਦੱਸ ਦਈਏ, ਭਗਵੰਤ ਮਾਨ ਸਾਹਿਬ ਨੇ ਕੀ ਕਿਹਾ। ਅੱਜ ਨਕੋਦਰ ਵਿਖੇ ਜਲੰਧਰ ਹਲਕੇ ਵਿੱਚ ਵਿਕਾਸ ਕ੍ਰਾਂਤੀ ਦੀ ਸ਼ੁਰੂਆਤ ਕੀਤੀ। 283 ਕਰੋੜ ਰੁਪਏ ਨਾਲ ਜਲੰਧਰ ਦੀ ਨੁਹਾਰ ਬਦਲੀ ਜਾਵੇਗੀ। ਨਾਲ ਹੀ ਆਧੁਨਿਕ ਜੱਚਾ ਬੱਚਾ ਹਸਪਤਾਲ ਦਾ ਵੀ ਉਦਘਾਟਨ ਕੀਤਾ। ਮਾਂ ਤੇ ਬੱਚੇ ਰੱਬ ਦਾ ਰੂਪ ਹੁੰਦੇ ਹਨ, ਇਹਨਾਂ ਦੀ ਸਾਂਭ ਸੰਭਾਲ ਕਰਨਾ ਸਾਡੀ ਜ਼ਿੰਮੇਵਾਰੀ ਬਣਦੀ ਹੈ। ਵੱਡੀ ਖਬਰ ਜੀ, ਤੁਹਾਨੂੰ ਦੱਸ ਦਈਏ, ਭਗਵੰਤ ਮਾਨ ਸਾਹਿਬ ਇਦਾਂ ਹੀ ਤੁਸੀਂ ਕੰਮ ਕਰਦੇ ਰਹੋ। ਭਗਵੰਤ ਮਾਨ ਸਾਹਿਬ ਨੇ ਜੋ ਹੈ ਵਿਕਾਸ ਕਾਰਜਾਂ ਦੇ ਲਈ ਜਲੰਧਰ ਨੂੰ 283 ਕਰੋੜ ਰੁਪਏ ਦਿੱਤੇ ਹੈਗੇ ਆ ਜੀ, ਤੇ ਇੱਕ ਉਦਘਾਟਨ ਵੀ ਕੀਤਾ ਨਵਾਂ ਜੱਚਾ ਬੱਚਾ ਹਸਪੀਟਲ ਦਾ। ਉਹਨਾਂ ਨੇ ਕਿਹਾ ਕਿ ਜਿਹੜੇ ਨਵੇਂ ਬੱਚੇ ਹੁੰਦੇ ਆ, ਉਹਨਾਂ ਦੀ ਸਾਂਭ ਸੰਭਾਲ ਕਰਨਾ, ਉਹਨਾਂ ਦੇ ਮਾਤਾ ਦੀ ਸਾਂਭ ਸੰਭਾਲ ਕਰਨਾ ਸਾਡਾ ਫਰਜ਼ ਬਣਦਾ ਹੈ। ਤੁਸੀਂ ਜੇ ਸਾਨੂੰ ਵੋਟਾਂ ਦਿੱਤੀਆਂ ਹੈਗੀਆਂ ਦਿਲ ਖੋਲ੍ਹ ਕੇ, ਤੇ ਅਸੀਂ ਵੀ ਤੁਹਾਨੂੰ ਜੋ ਹੈ ਤੋਹਫੇ ਦੇਵਾਂਗੇ ਦਿਲ ਖੋਲ੍ਹ ਕੇ। ਤੇ ਇਸੀ ਕੜੀ ਦੇ ਵਿੱਚ ਅੱਜ 283 ਕਰੋੜ ਰੁਪਏ ਦੀ ਸੌਗਾਤ ਅਸੀਂ ਦੇ ਰਹੇ ਹਾਂ ਜਲੰਧਰ ਦੇ ਵਿੱਚ। ਤੁਸੀਂ ਇਦਾਂ ਹੀ ਸਾਡਾ ਸਾਥ ਦਿੰਦੇ ਰਹੋ, ਅਸੀਂ ਵਧੀਆ ਕੰਮ ਕਰਦੇ ਰਵਾਂਗੇ। ਬਾਕੀ ਤੁਸੀਂ ਇਸ ਬਾਰੇ ਕੀ ਕਹਿੰਦੇ ਹੋ, ਆਪਣੀ ਰਾਏ ਜ਼ਰੂਰ ਦੱਸੋ। ਭਗਵੰਤ ਮਾਨ ਸਾਹਿਬ ਨੇ ਵੱਡਾ ਉਪਰਾਲਾ ਕੀਤਾ, 283 ਕਰੋੜ ਰੁਪਏ ਦਾ ਜੋ ਹੈ ਫੰਡ ਜਲੰਧਰ ਨੂੰ ਦਿੱਤਾ ਹੈ। ਭਗਵੰਤ ਮਾਨ ਸਾਹਿਬ ਨੇ ਕਿਹਾ, ਜੇ ਤੁਸੀਂ ਸਾਨੂੰ ਦਿਲ ਖੋਲ੍ਹ ਕੇ ਵੋਟਾਂ ਜਿਤਾ ਸਕਦੇ ਹੋ ਤੇ ਅਸੀਂ ਵੀ ਤੁਹਾਨੂੰ ਦਿਲ ਖੋਲ੍ਹ ਕੇ ਸੌਗਾਤ ਦੇ ਸਕਦੇ ਹਾਂ। ਤੁਹਾਡੀ ਜੋ ਹੈ ਸ਼ਹਿਰ ਨੂੰ ਵਧੀਆ ਬਣਾਵਾਂਗੇ, ਹਾਈਟੈਕ ਬਣਾਵਾਂਗੇ। ਤੇ ਜੱਚਾ ਬੱਚਾ ਹਸਪੀਟਲ ਦਾ ਵੀ ਉਦਘਾਟਨ ਕੀਤਾ ਹੈ। ਮੈਂ ਚਾਹੁੰਦਾ ਹਾਂ ਕਿ ਨਵੇਂ ਬੱਚੇ ਜਨਮੇ, ਉਹਨਾਂ ਦੀ ਦੇਖਭਾਲ ਕੀਤੀ ਜਾਵੇ ਤੇ ਸਾਡਾ ਪੰਜਾਬ ਰੰਗਲਾ ਬਣੇ ਤੇ ਸਾਡੀ ਜਿਹੜੀ ਜਨਤਾ ਹੈਗੀ ਹੈ, ਉਸ ਨੂੰ ਜੋ ਹੈ ਤੁਹਾਨੂੰ ਵੋਟ ਕਰਨ ਦਾ ਜੋ ਹੈ ਲਾਭ ਮਿਲਣਾ ਚਾਹੀਦਾ ਹੈ। ਜੇ ਤੁਸੀਂ ਦਿਲ ਖੋਲ੍ਹ ਕੇ ਵੋਟ ਕੀਤਾ ਹੈ ਤੇ ਅਸੀਂ ਵੀ ਤੁਹਾਨੂੰ ਦਿਲ ਖੋਲ੍ਹ ਕੇ ਸੌਗਾਤ ਦਿੰਦੇ ਹਾਂ। ਭਗਵੰਤ ਮਾਨ ਸਾਹਿਬ ਨੇ ਦਿੱਤੀ ਵੱਡੀ ਸੌਗਾਤ, ਜਲੰਧਰ ਸ਼ਹਿਰ ਨੂੰ 283 ਕਰੋੜ ਰੁਪਏ ਦੀ ਵੱਡੀ ਰਕਮ ਦਿੱਤੀ ਵਿਕਾਸ ਕਾਰਜਾਂ ਲਈ।